ਪ੍ਰਭੂ ਜੀ ਦੀ ਹਜ਼ੂਰੀ ਵਿੱਚ ਬੈਠੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਜੈ ਮਸੀਹ ਦੀ। ਆਓ ਅੱਜ ਰਾਤ ਦੇ ਵਚਨ ਦੇ ਵਿੱਚ ਜਾਣਦੇ ਹਾਂ। ਅੱਜ ਰਾਤ ਦਾ ਵਚਨ ਜ਼ਬੂਰ 13 ਅਧਿਆਇ ਦੀ 5 ਨੰਬਰ ਆਇਤ, ਪਰ ਮੈਂ ਤੇਰੀ ਦਇਆ ਉੱਤੇ ਭਰੋਸਾ ਰੱਖਿਆ ਹੈ, ਮੇਰਾ ਮਨ ਤੇਰੇ ਬਚਾਓ ਉੱਤੇ ਖੁਸ਼ੀ ਮਨਾਵੇਗਾ। ਹਾਲੇਲੂਇਆ। ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਦੇ ਅੱਗੇ ਪਰਮੇਸ਼ਰ ਦਾ ਦਾਸ ਦਾਊਦ ਲਿਖਦਾ ਆ, ਆਖਦਾ ਆ ਕਿ ਮੈਂ ਤੇਰੀ ਦਇਆ ਉੱਤੇ ਭਰੋਸਾ ਰੱਖਿਆ ਹੈ, ਮੇਰਾ ਮਨ ਤੇਰੇ ਬਚਾਅ ਉੱਤੇ ਖੁਸ਼ੀ ਮਨਾਏਗਾ। ਸੱਚਮੁੱਚ ਦਾਊਦ ਦੀ ਜ਼ਿੰਦਗੀ ਦੇ ਵਿੱਚ ਬਹੁਤ ਸਾਰੀਆਂ ਮੁਸ਼ਕਿਲਾਂ ਮੁਸੀਬਤਾਂ ਆਈਆਂ, ਪਰ ਉਹ ਪ੍ਰਭੂ ਦੇ ਦਾਸ ਨੇ ਪਰਮੇਸ਼ਰ ਦੀ ਦਇਆ ਉੱਤੇ ਭਰੋਸਾ ਰੱਖਿਆ, ਜੋ ਪਹਿਲਾਂ ਤੋਂ ਲੈ ਕੇ ਸਦਾ ਤੱਕ ਉਹਦੇ ਉੱਪਰ ਰਹੀ ਆ, ਜਿਹਦੇ ਕਾਰਨ ਦਾਊਦ ਨੂੰ ਪਰਮੇਸ਼ਰ ਨੇ ਹਰ ਇੱਕ ਮੌਤ ਦੀ ਫਾਹੀ ਤੋਂ ਬਚਾ ਕੇ ਰੱਖਿਆ ਔਰ ਆਪਣੀ ਦਇਆ ਦਾਊਦ ਦੇ ਉੱਤੇ ਬਣਾਈ ਰੱਖੀ। ਉਸ ਦਇਆ ਨੂੰ ਦੇਖ ਕੇ ਪਰਮੇਸ਼ਰ ਦੇ ਦਾਸ ਦਾਊਦ ਲਿਖਦੇ ਆ ਕਿ ਮੈਂ ਤੇਰੀ ਦਇਆ ਉੱਤੇ ਭਰੋਸਾ ਰੱਖਿਆ ਹੈ ਤੇ ਮੇਰਾ ਮਨ ਤੇਰੇ ਬਚਾਓ ਉੱਤੇ ਖੁਸ਼ੀ ਮਨਾਏਗਾ। ਜਦ ਅਸੀਂ ਕਿਸੇ ਮੁਸ਼ਕਿਲ ਮੁਸੀਬਤ ਦੇ ਵਿੱਚੋਂ ਨਿਕਲਦੇ ਹਾਂ ਤਾਂ ਸੱਚਮੁੱਚ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੁੰਦੀ ਆ। ਉਹ ਖੁਸ਼ੀ ਦਾਊਦ ਕਹਿੰਦਾ ਕਿ ਮੈਂ ਤੇਰੇ ਨਾਮ ਦੇ ਉੱਤੇ ਮਨਾਊਂਗਾ, ਤੇਰੇ ਬਚਾਓ ਦੇ ਲਈ ਜੋ ਤੂੰ ਸਾਡਾ ਬਚਾਓ ਕੀਤਾ, ਪਰਮੇਸ਼ਰ ਦੀ ਉਸ ਖੁਸ਼ੀ ਨੂੰ ਕਹਿੰਦਾ ਮੈਂ ਮਨਾਊਂਗਾ। ਤਾਂ ਸੱਚਮੁੱਚ ਅਗਰ ਸਾਡੇ ਵੀ ਭੈਣ ਭਰਾ ਜੋ ਵੀ ਇਸ ਪ੍ਰਾਰਥਨਾ ਨੂੰ ਸੁਣ ਰਹੇ ਆ, ਅੱਜ ਅਸੀਂ ਪਰਮੇਸ਼ਰ ਦੀ ਦਇਆ ਦੇ ਲਈ ਪਰਮੇਸ਼ਰ ਦੇ ਉੱਪਰ ਭਰੋਸਾ ਰੱਖਣਾ ਆ ਔਰ ਆਪਣੇ ਮਨਾਂ ਦੇ ਵਿੱਚ ਪਰਮੇਸ਼ਰ ਦੇ ਬਚਾਓ ਦੀ ਖੁਸ਼ੀ ਨੂੰ ਮਨਾਉਣਾ ਆ। ਤੋ ਆਓ ਆ ਸਾਰੇ ਭੈਣ ਭਰਾ ਇਹਨਾਂ ਵਚਨਾਂ ਦੇ ਦੁਆਰਾ ਪ੍ਰਾਰਥਨਾ ਕਰਾਂਗੇ। Hallelujah, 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 hallelujah. ਧੰਨਵਾਦ, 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 ਧੰਨਵਾਦ। ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ, ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ, ਤੁਹਾਡੇ ਨਾਮ ਦੀ ਮਹਿਮਾ ਵਡਿਆਈ ਕਰਦੇ। ਮੇਰੇ ਜਿਉਂਦੇ ਜਲਾਲੀ ਪਰਮੇਸ਼ਰ ਜੀ, ਅੱਜ ਰਾਤ ਦੇ ਸਮੇਂ ਤੁਸੀਂ ਸਾਨੂੰ ਸਵਰਗੀ ਮੰਨੇ ਦੇ ਨਾਲ ਰਜਾਇਆ। ਖੁਦਾਵੰਦ ਜੀ, ਅੱਜ ਦੇ ਵਚਨ ਦੇ ਦੁਆਰਾ ਪਰਮੇਸ਼ਰ ਜੀ ਤੁਸੀਂ ਸਾਡੀਆਂ ਜ਼ਿੰਦਗੀਆਂ ਵਿੱਚ ਆਨੰਦ ਭਰਿਆ ਪਰਮੇਸ਼ਰ ਜੀ, ਔਰ ਤੁਸੀਂ ਸਾਡੇ ਜ਼ਿੰਦਗੀਆਂ ਦੇ ਵਿੱਚ ਵਿਸ਼ਵਾਸ ਨੂੰ ਭਰਿਆ ਮੇਰੇ ਸਮਰਥੀ ਖੁਦਾਵੰਦ ਜੀ। ਸੱਚਮੁੱਚ ਪਰਮੇਸ਼ਰ ਜੀ, ਹਰ ਇੱਕ ਭੈਣ ਭਰਾ ਦੀ ਜ਼ਿੰਦਗੀ ਦੇ ਵਿੱਚ ਇਹ ਆਨੰਦ, ਦਇਆ, ਵਿਸ਼ਵਾਸ, ਭਰੋਸਾ ਬਣਿਆ ਰਹੇ ਔਰ ਸੱਚਮੁੱਚ ਖੁਦਾਵੰਦ ਜੀ, ਅਸੀਂ ਸਾਰੇ ਹੀ ਰਲ ਕੇ ਤੁਹਾਡੇ ਨਾਮ ਦੇ ਵਿੱਚ ਹੋਏ ਬਚਾਵ ਦੇ ਵਿੱਚ ਖੁਦਾਵੰਦ ਜੀ, ਹਰ ਇੱਕ ਉਹ ਬਚਾਵ ਦੇ ਲਈ ਅਸੀਂ ਤੁਹਾਡੇ ਨਾਮ ਦੇ ਵਿੱਚ ਖੁਸ਼ੀ ਮਨਾਈਏ ਔਰ ਸੱਚਮੁੱਚ ਅਸੀਂ ਸਾਰਿਆਂ ਲੋਕਾਂ ਨੂੰ ਦੱਸੀਏ ਕਿ ਸੱਚਮੁੱਚ ਤੂੰ ਹੀ ਸਾਡਾ ਸੱਚਾ ਬਚਾਅ ਕਰਨ ਵਾਲਾ ਹੈ। ਮੇਰੇ ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ, ਆਪਣੇ ਬਚਾਵ ਦੇ ਲਈ ਮੇਰੇ ਖੁਦਾ ਜੋ ਤੁਸੀਂ ਸਾਨੂੰ ਦਿੱਤਾ ਹੈ। ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਹਾਂ ਪਰਮੇਸ਼ਰ ਜੀ। ਅੱਜ ਦੇ ਇਸ ਵਚਨ ਨੂੰ ਖੁਦਾ ਸਾਡੀਆਂ ਜ਼ਿੰਦਗੀਆਂ ਦੀਆਂ ਤਖਤੀਆਂ ਤੇ ਲਿਖਣਾ ਖੁਦਾਵੰਦ ਜੀ, ਵੈਰੀ ਦੀ ਕੋਈ ਵੀ ਸ਼ਕਤੀ ਇਹਨਾਂ ਵਚਨਾਂ ਨੂੰ ਸਾਡੇ ਜੀਵਨ ਚੋਂ ਚੁਰਾਣੇ ਨਾ ਪਾਏ ਪ੍ਰਭੂ ਜੀ, ਪਰ ਬਹੁਤ ਸਾਰੀ ਆਸ਼ੀਸ਼ ਔਰ ਬਰਕਤ ਇਹ ਵਚਨ ਸਾਡੀਆਂ ਜ਼ਿੰਦਗੀਆਂ 'ਚ ਲੈ ਕੇ ਆਵੇ। ਮੇਰੇ ਮਹਾਨ ਖੁਦਾ, ਔਰ ਪ੍ਰਭੂ ਜੀ, ਸੱਚਮੁੱਚ ਜਿਹੜਾ ਵੀ ਇਸ ਵਚਨ ਨੂੰ ਸੁਣੇ ਪਰਮੇਸ਼ਰ, ਹਰ ਇੱਕ ਰੂਹ ਤੁਹਾਡੇ ਨਾਮ ਦੇ ਵਿੱਚ ਬਚਾਈ ਜਾਵੇ ਔਰ ਹਰ ਇੱਕ ਪ੍ਰਭੂ ਜੀ ਜਨ ਤੁਹਾਡੇ ਨਾਮ 'ਚ ਭਰੋਸਾ ਰੱਖੇ ਔਰ ਤੁਹਾਡੇ ਵੱਲੋਂ ਹੋਏ ਬਚਾਵ ਦੇ ਵਿੱਚ ਖੁਸ਼ੀ ਮਨਾਵੇ। ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ, ਧੰਨਵਾਦ ਕਰਦੇ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਰਾਤ ਦੇ ਸਮੇਂ ਦੀ ਖੂਬਸੂਰਤ ਹਜ਼ੂਰੀ ਦਾ ਸਮਾਂ ਬਖਸ਼ਿਆ। ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਖੁਦਾ, ਤੁਸੀਂ ਸਾਨੂੰ ਹੁਣ ਤੱਕ ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਰੱਖਿਆ। ਪਰਮੇਸ਼ਰ ਜੀ, ਤੁਸੀਂ ਸਾਨੂੰ ਹੁਣ ਤੱਕ ਆਪਣੇ ਹੱਥਾਂ ਵਿੱਚ ਲੈ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾ, ਤੁਸੀਂ ਸਾਡੇ ਬਾਹਰ ਆਉਣ ਜਾਣ ਵਿੱਚ ਪ੍ਰਭੂ ਜੀ, ਸਾਡੇ ਸਫ਼ਰ ਦੇ ਵਿੱਚ ਸਾਡੀ ਮਦਦ, ਸਹਾਇਤਾ, ਅਗਵਾਈ ਕੀਤੀ। ਮੇਰੇ ਮਹਾਨ ਖੁਦਾ, ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ, ਦਿਨ ਭਰ ਵਿੱਚ ਤੁਸੀਂ ਸਾਨੂੰ ਅੱਛੇ ਭੋਜਨਾਂ ਦੇ ਨਾਲ ਰਜਾਇਆ, ਤੁਹਾਡੇ ਸਵਰਗੀ ਦੂਤਾਂ ਨੇ ਸਾਨੂੰ ਇਰਦ ਗਿਰਦ ਤੋਂ ਘੇਰੀ ਰੱਖਿਆ। ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਪਰਮੇਸ਼ਰ ਜੀ, ਕਿ ਸੱਚਮੁੱਚ ਤੁਸੀਂ ਹੋ ਯਹੋਵਾ ਪਰਮੇਸ਼ਰ, ਜੋ ਸਾਨੂੰ ਆਨੰਦ ਦੇ ਵਿੱਚ ਵਸਾਉਂਦੇ ਹੋ ਮੇਰੇ ਖੁਦਾ। ਸੁਬਹ ਤੋਂ ਲੈ ਕੇ ਪ੍ਰਭੂ ਜੀ ਹੁਣ ਤੱਕ ਤੁਸੀਂ ਸਾਨੂੰ ਆਪਣੇ ਪਾਕ ਪਵਿੱਤਰ ਖੰਭਾਂ ਦੇ ਹੇਠ ਰੱਖਿਆ ਖੁਦਾ, ਆਪਣੀ ਦਇਆ ਵਿੱਚ ਢੱਕ ਕੇ ਰੱਖਿਆ, ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਸਮਰਥੀ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਖੁਦਾਵੰਦ ਜੀ, ਕਿ ਸੱਚਮੁੱਚ ਪ੍ਰਭੂ ਜੀ ਤੂੰ ਹੀ ਸਾਡਾ ਸੱਚਾ ਬਚਾਅ ਕਰਨ ਵਾਲਾ ਪਰਮੇਸ਼ਰ ਹੈ ਮੇਰੇ ਖੁਦਾ। ਤੁਹਾਡਾ ਧੰਨਵਾਦ ਕਰਦੇ ਮੇਰੇ ਸਮਰਥੀ ਖੁਦਾਵੰਦ ਜੀ, ਜੋ ਸਮੇਂ-ਸਮੇਂ ਤੇ ਤੁਸੀਂ ਸਾਨੂੰ ਖੁਦਾਵੰਦ ਜੀ ਆਪਣੀ ਦਇਆ ਵਿੱਚ ਢੱਕ ਕੇ ਰੱਖਦੇ ਹੋ ਮੇਰੇ ਪਰਮੇਸ਼ਰ ਜੀ। ਸਮੇਂ-ਸਮੇਂ ਤੇ ਤੁਸੀਂ ਸਾਨੂੰ ਆਸ਼ੀਸ਼ਾਂ ਬਰਕਤਾਂ ਦੇ ਨਾਲ ਬਲੈਸ ਕਰਦੇ ਹੋ ਮੇਰੇ ਖੁਦਾਵੰਦ ਜੀ। ਤੁਹਾਡਾ ਧੰਨਵਾਦ ਕਰਦੇ ਸਮਰਥੀ ਖੁਦਾਵੰਦ ਜੀ। ਮੇਰੇ ਮਹਾਨ ਖੁਦਾ, ਅੱਜ ਦੀ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਲਈ ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ, ਜੋ ਤੁਸੀਂ ਸਾਨੂੰ ਅੱਜ ਸਮੇਂ ਦੇ ਲਈ ਪਰਮੇਸ਼ਰ ਜੀ, ਅੱਜ ਦੇ ਰਾਤ ਦੀ ਹਜ਼ੂਰੀ ਦੇ ਲਈ ਹੁਣ ਤੱਕ ਜਿਉਂਦੇ ਰੱਖਿਆ ਪਰਮੇਸ਼ਰ ਜੀ। ਧੰਨਵਾਦ ਕਰਦੇ ਖੁਦਾਵੰਦ ਜੀ, ਹਰ ਇੱਕ ਆਸ਼ੀਸ਼ ਦੇ ਲਈ, ਬਰਕਤ ਦੇ ਲਈ ਜੋ ਤੁਸੀਂ ਸਾਡੀਆਂ ਜ਼ਿੰਦਗੀਆਂ 'ਚ ਸਾਨੂੰ ਦਿੱਤੀ ਮੇਰੇ ਖੁਦਾ। ਮੇਰੇ ਪਾਕ ਪਵਿੱਤਰ ਪਰਮੇਸ਼ਰ, ਤੁਹਾਡਾ ਧੰਨਵਾਦ ਕਰਦੇ ਖੁਦਾ। ਬਹੁਤ ਸਾਰੇ ਲੋਕ ਅੱਜ ਰਾਤ ਦੀ ਖੂਬਸੂਰਤ ਹਜ਼ੂਰੀ ਦੇ ਵਿੱਚ ਸ਼ਾਮਿਲ ਨਹੀਂ ਹੋ ਸਕੇ, ਪਰ ਪ੍ਰਭੂ ਜੀ ਤੁਹਾਡਾ ਦਇਆ, ਤੁਹਾਡੀ ਅਨੁਗ੍ਰਹਿ ਖੁਦਾਵੰਦ ਜੀ, ਜੋ ਅਸੀਂ ਹੁਣ ਤੱਕ ਜਿਉਂਦਿਆਂ ਦੀ ਧਰਤੀ ਤੇ ਜਿਉਂਦੇ ਬੈਠੇ ਹਾਂ। ਔਰ ਪ੍ਰਭੂ ਜੀ ਤੁਸੀਂ ਸਾਨੂੰ ਹੁਣ ਤੱਕ ਸੰਭਾਲ ਕੇ ਰੱਖਿਆ ਹੈ, ਬਚਾ ਕੇ ਰੱਖਿਆ ਹੈ ਮੇਰੇ ਮਹਾਨ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ ਤੁਸੀਂ ਸਾਡੇ ਤੇ ਦਇਆ, ਕਿਰਪਾ, ਰਹਿਮ, ਫਜ਼ਲ ਕੀਤਾ ਖੁਦਾ, ਜੋ ਅਸੀਂ ਆਪਣੇ ਘਰਾਂ ਦੇ ਵਿੱਚ ਸ਼ਾਂਤੀ ਦੇ ਨਾਲ ਬੈਠੇ ਹੋਏ ਹਾਂ ਮੇਰੇ ਮਹਾਨ ਪਰਮੇਸ਼ਰ ਜੀ, ਤੁਹਾਡਾ ਧੰਨਵਾਦ ਕਰਦੇ ਹਾਂ। ਮਾਫੀ ਮੰਗਦੇ ਖੁਦਾਵੰਦ ਜੀ, ਦਿਨ ਭਰ ਵਿੱਚ ਹੋਏ ਸਾਰੇ ਗਲਤੀਆਂ ਗੁਨਾਹਾਂ ਤੋਂ ਖੁਦਾ ਤੁਸੀਂ ਸਾਨੂੰ ਮਾਫੀ ਦਾ, ਤੌਬਾ ਦਾ ਇੱਕ ਹੋਰ ਮੌਕਾ ਦਿੱਤਾ ਸਮਰਥੀ ਪਰਮੇਸ਼ਰ ਜੀ। ਸਾਡਾ ਉੱਠਣਾ, ਬੈਠਣਾ, ਚੱਲਣਾ, ਫਿਰਨਾ ਪਰਮੇਸ਼ਰ ਜੀ ਤੁਹਾਨੂੰ ਪਸੰਦ ਆਵਣ ਵਾਲਾ ਹੋਵੇ ਮੇਰੇ ਖੁਦਾ। ਪਰਮੇਸ਼ਰ ਜੀ ਦਇਆ ਕਰੋ, ਕਿਰਪਾ ਕਰੋ ਮੇਰੇ ਸਮਰਥੀ ਖੁਦਾਵੰਦ ਜੀ। ਹਰ ਇੱਕ ਗਲਤੀ ਗੁਨਾਹ ਜੋ ਜਾਣੇ ਅਣਜਾਣੇ ਵਿੱਚ ਸਾਡੀਆਂ ਜ਼ਿੰਦਗੀਆਂ 'ਚ ਸਾਡੇ ਕੋਲੋਂ ਹੋ ਗਈ ਮੇਰੇ ਮਹਾਨ ਪਰਮੇਸ਼ਰ, ਦਇਆ ਕਰੋ ਖੁਦਾ।
ਤੁਸੀਂ ਰਹਿਮ ਕਰਨ ਵਾਲੇ ਪਰਮੇਸ਼ਰ ਹੋ, ਦਇਆ ਕਰਨ ਵਾਲੇ ਪਰਮੇਸ਼ਰ ਹੋ, ਫਜ਼ਲ ਕਰਨ ਵਾਲੇ ਪਰਮੇਸ਼ਰ ਹੋ ਮੇਰੇ ਪਰਮੇਸ਼ਰ। ਹਾਲੇਲੂਇਆ। ਮਹਾਨ ਖੁਦਾਵੰਦ ਜੀ, ਸਾਨੂੰ ਆਪਣੇ ਪਾਕ ਪਵਿੱਤਰ ਲਹੂ ਵਿੱਚ ਢੱਕ ਲਓ ਮੇਰੇ ਸਮਰਥੀ ਖੁਦਾਵੰਦ ਜੀ। ਸਾਨੂੰ ਪਾਕ ਪਵਿੱਤਰ ਕਰੋ, ਸ਼ੁੱਧ ਕਰੋ, ਸਾਫ਼ ਕਰੋ ਖੁਦਾ, ਆਪਣੀ ਮਹਿਮਾ ਦੇ ਲਈ ਇਸਤੇਮਾਲ ਕਰੋ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰੋ, ਕਿਰਪਾ ਕਰੋ ਮੇਰੇ ਸਮਰਥੀ ਖੁਦਾਵੰਦ ਜੀ। ਤੁਹਾਡਾ ਧੰਨਵਾਦ ਕਰਦੇ, ਤੁਸੀਂ ਸਾਡੇ ਪਾਪਾਂ ਗੁਨਾਹਾਂ ਨੂੰ ਯਾਦ ਨਹੀਂ ਰੱਖਦੇ, ਪਰ ਤੁਸੀਂ ਭੁੱਲ ਜਾਂਦੇ ਹੋ ਖੁਦਾਵੰਦ ਜੀ। ਧੰਨਵਾਦ ਕਰਦੇ ਮੇਰੇ ਸਮਰਥੀ ਪਰਮੇਸ਼ਰ ਜੀ, ਹਰ ਇੱਕ ਆਸ਼ੀਸ਼ ਬਰਕਤ ਦੇ ਲਈ ਪ੍ਰਭੂ ਜੀ। ਧੰਨਵਾਦ ਕਰਦੇ ਖੁਦਾ ਨਵੇਂ ਜੀਵਨ ਦੇ ਲਈ ਪਰਮੇਸ਼ਵਰ, ਇਹਨਾਂ ਸਾਹਾਂ ਦੇ ਲਈ ਤੁਹਾਡਾ ਧੰਨਵਾਦ ਕਰਦੇ ਪ੍ਰਭੂ ਜੀ। ਪ੍ਰਾਰਥਨਾ ਕਰਦੇ ਰਾਤ ਦੇ ਖੂਬਸੂਰਤ ਸਮੇਂ ਦੇ ਲਈ ਖੁਦਾ। ਰਾਤ ਦੇ ਸਮੇਂ ਪਰਮੇਸ਼ਵਰ ਜੀ ਸਾਰੇ ਹੀ ਭੈਣਾਂ ਭਾਈਆਂ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਣਾ, ਸੰਭਾਲ ਕੇ ਰੱਖਣਾ ਪ੍ਰਭੂ ਜੀ। ਵੈਰੀ ਦੀ ਕੋਈ ਵੀ ਸ਼ਕਤੀ ਪਰਮੇਸ਼ਵਰ ਜੀ ਇਹਨਾਂ ਨੂੰ ਛੂਹਣੇ ਨਾ ਪਾਏ ਮੇਰੇ ਖੁਦਾ। ਹਰ ਇੱਕ ਘਰ ਪਰਿਵਾਰ ਨੂੰ ਆਪਣੀ ਦਇਆ ਵਿੱਚ ਢੱਕ ਕੇ ਰੱਖਣਾ ਖੁਦਾਵੰਦ ਜੀ। ਰਾਤ ਦੇ ਸਮੇਂ ਹੋਣ ਵਾਲੇ ਹਰ ਇੱਕ ਬੰਧਨ ਤੋਂ, ਅਟੈਕ ਤੋਂ, ਹਰ ਇੱਕ ਸ਼ੈਤਾਨੀ ਪਰਮੇਸ਼ਵਰ ਜੀ ਪ੍ਰਭਾਵ ਤੋਂ ਇਹਨਾਂ ਨੂੰ ਬਚਾ ਕੇ ਰੱਖਣਾ ਖੁਦਾ। ਹਰ ਇੱਕ ਬੁਰੇ ਸੁਪਨੇ ਤੋਂ ਪਰਮੇਸ਼ਵਰ ਜੀ ਆਪਣੇ ਪ੍ਰਭੂ ਜੀ ਧੀਆਂ ਪੁੱਤਰਾਂ ਨੂੰ ਬਚਾ ਕੇ ਰੱਖਣਾ ਮੇਰੇ ਮਹਾਨ ਖੁਦਾਵੰਦ ਜੀ। ਦਇਆ ਕਰਨਾ, ਕਿਰਪਾ ਕਰਨਾ, ਹਰ ਇੱਕ ਬੈਡ ਸਪਿਰਿਟ ਇਹਨਾਂ ਦੀਆਂ ਜ਼ਿੰਦਗੀਆਂ ਦੇ ਵਿੱਚੋਂ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਹੋ ਜਾਵੇ। ਹਰ ਇੱਕ ਬੁਰਾ ਸੁਪਨਾ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਕੈਂਸਲ ਹੋ ਜਾਵੇ, ਰੱਦ ਹੋ ਜਾਵੇ ਮੇਰੇ ਪਰਮੇਸ਼ਵਰ ਜੀ। ਹਰ ਇੱਕ ਬੈਡ ਸਪਿਰਿਟ ਪਰਮੇਸ਼ਵਰ ਜੀ ਜੋ ਰਾਤ ਦੇ ਸਮੇਂ ਇਹਨਾਂ ਨਾਲ ਗਲਤ ਸੰਬੰਧ ਬਣਾਉਂਦੀ ਖੁਦਾਵੰਦ ਜੀ, ਹਰ ਇੱਕ ਗੰਦਾ ਸੁਪਨਾ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਹੋ ਜਾਵੇ ਮੇਰੇ ਖੁਦਾ। ਹਰ ਇੱਕ ਘਰ ਪਰਿਵਾਰ ਨੂੰ ਆਨੰਦ ਸ਼ਾਂਤੀ ਦੇ ਨਾਲ ਭਰਪੂਰ ਕਰੋ ਖੁਦਾਵੰਦ ਜੀ। ਜਿਹੜੇ ਭੈਣ ਭਰਾ ਰਾਤ ਦੇ ਸਮੇਂ ਖੁਦਾਵੰਦ ਜੀ ਕਿਸੇ ਚਿੰਤਾ ਬੋਝ ਦੇ ਕਾਰਨ ਸੌਂ ਨਹੀਂ ਪਾਉਂਦੇ ਖੁਦਾ, ਪ੍ਰਭੂ ਜੀ, ਉਹ ਸਾਰੀ ਚਿੰਤਾ ਬੋਝ ਤੁਸੀਂ ਆਪਣੇ ਹੱਥਾਂ 'ਚ ਲੈ ਲਓ ਮੇਰੇ ਖੁਦਾ। ਇਹਨਾਂ ਨੂੰ ਗੂੜ੍ਹੀ ਤੇ ਮਿੱਠੀ ਨੀਂਦ ਦਿਓ, ਆਪਣੀ ਸ਼ਾਂਤੀ ਦੇ ਨਾਲ, ਆਪਣੇ ਫਜ਼ਲ ਦੇ ਨਾਲ, ਆਪਣੇ ਰਹਿਮ ਦੇ ਨਾਲ ਇਹਨਾਂ ਨੂੰ ਭਰ ਦਿਓ ਮੇਰੇ ਸਾਮਰਥੀ ਖੁਦਾ। ਔਰ ਪ੍ਰਭੂ ਜੀ ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾ। Hallelujah, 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 hallelujah. Jehovah ਰਾਫਾ, ਤੁਹਾਡਾ ਧੰਨਵਾਦ ਕਰਦੇ ਹਾਂ। ਸੈਨਾਓਂ ਕੇ ਯਹੋਵਾ, ਤੁਹਾਡਾ ਧੰਨਵਾਦ ਕਰਦੇ ਮੇਰੇ ਮਹਾਨ ਖੁਦਾ। ਹਰ ਇੱਕ ਭੈਣ ਭਾਈ ਨੂੰ ਪਰਮੇਸ਼ਵਰ ਜੀ ਉਹਨਾਂ ਦੇ ਘਰਾਂ ਦੇ ਅੰਦਰ ਬਲੈਸ ਕਰੋ ਪ੍ਰਭੂ ਜੀ, ਘਰਾਂ ਦੇ ਬਾਹਰ ਜਾਣ ਤੇ ਬਲੈਸ ਕਰੋ ਖੁਦਾ। ਇਹਨਾਂ ਦੇ ਹੱਥਾਂ ਪੈਰਾਂ ਨੂੰ ਪ੍ਰਭੂ ਜੀ ਆਪਣੇ ਪਵਿੱਤਰ ਲਹੂ ਵਿੱਚ ਕਵਰ ਕਰੋ ਖੁਦਾ। ਇਹਨਾਂ ਦੇ ਹੱਥਾਂ ਪੈਰਾਂ ਨੂੰ ਮੁਬਾਰਕ ਕਰੋ, ਬਲੈਸ ਕਰੋ ਖੁਦਾ। ਜਿੱਥੇ ਵੀ ਤੁਹਾਡੇ ਬੱਚੇ ਜਾਣ ਪਰਮੇਸ਼ਵਰ ਜੀ, ਉਹ ਜਗ੍ਹਾ ਤੁਹਾਡੇ ਬੱਚਿਆਂ ਦੇ ਲਈ ਖੁਦਾਵੰਦ ਜੀ ਆਸ਼ੀਸ਼ ਔਰ ਬਰਕਤ ਦਾ ਕਾਰਨ ਬਣੇ ਮੇਰੇ ਮਹਾਨ ਖੁਦਾਵੰਦ ਜੀ। ਤੁਹਾਡਾ ਧੰਨਵਾਦ ਕਰਦੇ। ਇੱਕ ਇੱਕ ਭੈਣ ਭਾਈ ਨੂੰ, ਬੱਚੇ ਨੂੰ, ਬਜ਼ੁਰਗ ਨੂੰ ਪਰਮੇਸ਼ਰ ਆਪਣੇ ਸਵਰਗੀ ਦੂਤਾਂ ਦੀ ਵਾੜ ਲਾ ਦਿਓ ਮੇਰੇ ਖੁਦਾ। ਪਰਮੇਸ਼ਰ ਜੀ, ਹਰ ਇੱਕ ਬਿਮਾਰੀ ਇਹਨਾਂ ਦੀਆਂ ਜ਼ਿੰਦਗੀਆਂ ਚੋਂ ਨਿਕਲ ਜਾਵੇ ਪ੍ਰਭੂ ਯੀਸ਼ੂ ਮਸੀਹ ਨਾਮ ਦੇ ਵਿੱਚ ਖੁਦਾ। ਪ੍ਰਭੂ ਜੀ, ਜਿਹੜਾ ਗੰਦਾ ਸਪਿਰਿਟ ਇਹਨਾਂ ਨੂੰ ਰਾਤ ਦੇ ਸਮੇਂ ਬੇਚੈਨ ਕਰਦਾ ਪ੍ਰਭੂ ਜੀ, ਇਹਨਾਂ ਨੂੰ ਨੀਂਦ ਤੋਂ ਜਗਾਉਂਦਾ ਪਰਮੇਸ਼ਰ ਜੀ, ਹਰ ਇੱਕ ਬੈਡ ਸਪਿਰਿਟ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਕੈਂਸਲ ਹੋ ਜਾਵੇ। ਪਰਮੇਸ਼ਰ ਜੀ, ਦਇਆ ਕਰੋ। ਅੱਜ ਇਹਨਾਂ ਦੇ ਘਰਾਂ ਪਰਿਵਾਰਾਂ ਵਿੱਚ ਤੁਹਾਡਾ ਪਵਿੱਤਰ ਆਤਮਾ ਚੱਲਦਾ ਫਿਰਦਾ ਨਜ਼ਰ ਆਵੇ ਮੇਰੇ ਮਹਾਨ ਖੁਦਾਵੰਦ ਜੀ। ਤੁਸੀਂ ਕਿਹਾ ਜਿੱਥੇ ਤੁਹਾਡਾ ਪਵਿੱਤਰ ਆਤਮਾ ਉੱਥੇ ਆਜ਼ਾਦੀ ਆ ਪਰਮੇਸ਼ਰ ਜੀ। ਅੱਜ ਤੁਹਾਡੇ ਪਵਿੱਤਰ ਆਤਮਾ ਦੇ ਦੁਆਰਾ ਇਹ ਹਰ ਇੱਕ ਘਰ ਆਜ਼ਾਦ ਹੋ ਜਾਵੇ ਮੇਰੇ ਪਰਮੇਸ਼ਰ ਜੀ। ਦਇਆ ਕਰੋ, ਕਿਰਪਾ ਕਰੋ ਸਮਰਥੀ ਖੁਦਾ। ਤੁਹਾਡਾ ਧੰਨਵਾਦ ਕਰਦੇ ਪਰਮੇਸ਼ਰ ਜੀ। ਜਦ ਵੀ ਤੁਹਾਡੇ ਬੱਚੇ ਸੌਣ ਦੇ ਲਈ ਜਾਣ ਮੇਰੇ ਖੁਦਾਵੰਦ ਜੀ, ਸੌਂਦੇ ਸਮੇਂ ਪਰਮੇਸ਼ਰ ਜੀ ਤੁਹਾਡੇ ਸਵਰਗੀ ਦੂਤ ਇਹਨਾਂ ਦੀ ਰਾਖੀ ਕਰਨ, ਇਹਨਾਂ ਦੇ ਬਿਸਤਰਿਆਂ ਦੇ ਇਰਦ ਗਿਰਦ ਪਰਮੇਸ਼ਰ ਜੀ, ਇਹਨਾਂ ਸਾਰੇ ਹੀ ਭੈਣ ਭਰਾਵਾਂ ਦੀ ਰਾਖੀ ਕਰਨ ਖੁਦਾ, ਇਹਨਾਂ ਦੇ ਘਰ ਦੇ ਮਾਲ ਡੰਗਰ ਦੀ ਰਾਖੀ ਕਰਨ ਪਰਮੇਸ਼ਰ ਜੀ। ਸੱਚਮੁੱਚ ਖੁਦਾਵੰਦ ਜੀ, ਇਹਨਾਂ ਦੇ ਘਰਾਂ ਦੀ ਰਾਖੀ ਕਰਨ ਮੇਰੇ ਪਰਮੇਸ਼ਰ। ਦਇਆ ਕਰੋ, ਕਿਰਪਾ ਕਰੋ ਖੁਦਾਵੰਦ ਜੀ। ਸੁਪਨਿਆਂ ਰਾਹੀਂ ਆਪਣੇ ਬੱਚਿਆਂ ਨਾਲ ਗੱਲਾਂ ਬਾਤਾਂ ਕਰਨੀਆਂ ਖੁਦਾਵੰਦ ਜੀ। ਸੁਪਨਿਆਂ ਰਾਹੀਂ ਪਰਮੇਸ਼ਰ ਇਹਨਾਂ ਨੂੰ ਵਚਨਾਂ ਦੇ ਗੁੱਝੇ ਭੇਦਾਂ ਨੂੰ ਪ੍ਰਗਟ ਕਰਨਾ ਮੇਰੇ ਮਹਾਨ ਖੁਦਾ। ਕਿਸੇ ਵੀ ਘਰ ਪਰਿਵਾਰ ਨੂੰ ਕਿਸੇ ਵੀ ਚੰਗੀ ਚੀਜ਼ ਦੀ ਥੋੜ ਨਾ ਰਵੇ ਪ੍ਰਭੂ ਜੀ, ਪਰ ਤੁਹਾਡੀ ਆਸ਼ੀਸ਼ ਬਰਕਤ ਬਹੁਤਾਇਤ ਦੇ ਨਾਲ ਇਹਨਾਂ ਘਰਾਂ ਉੱਤੇ ਠਹਿਰ ਜਾਵੇ ਖੁਦਾ। ਮੇਰੇ ਮਹਾਨ ਪਰਮੇਸ਼ਰ, ਸਵਰਗ ਰਾਜ ਤੋਂ ਇਹਨਾਂ ਨੂੰ ਗੂੜ੍ਹੀ ਤੇ ਮਿੱਠੀ ਨੀਂਦ ਦੇਣਾ ਪਰਮੇਸ਼ਰ ਜੀ। ਦਇਆ ਕਰਨਾ, ਕਿਰਪਾ ਕਰਨਾ ਖੁਦਾ। ਮੇਰੇ ਮਹਾਨ ਪਰਮੇਸ਼ਰ ਜੀ, ਇਹ ਸਾਰੇ ਘਰਾਂ ਪਰਿਵਾਰਾਂ ਦੇ ਲਈ ਪਰਮੇਸ਼ਰ ਜੀ, ਮੈਂ ਤੁਹਾਡੀ ਸੱਚੀ ਦਇਆ ਨੂੰ ਮੰਗ ਲੈਂਦੀ ਹਾਂ ਖੁਦਾ, ਸੱਚੀ ਖੁਸ਼ੀ ਨੂੰ ਮੰਗ ਲੈਂਦੀ ਹਾਂ ਮੇਰੇ ਮਹਾਨ ਖੁਦਾਵੰਦ ਜੀ। ਔਰ ਮੇਰੇ ਸਮਰਥੀਏ ਪਰਮੇਸ਼ਰ ਜੀ, ਜਦ ਵੀ ਪ੍ਰਭੂ ਜੀ ਅਸੀਂ ਸੁਬਹ ਉੱਠੀਏ ਖੁਦਾ, ਤੁਸੀਂ ਸਾਨੂੰ ਆਪਣੀ ਹਿੰਮਤ, ਤਾਕਤ, ਬਲ ਦੇ ਨਾਲ ਸੁਬਹ ਜਗਾਉਣਾ ਖੁਦਾਵੰਦ ਜੀ। ਔਰ ਸੱਚਮੁੱਚ ਪਰਮੇਸ਼ਰ ਜੀ, ਜਦ ਵੀ ਅਸੀਂ ਸੁਬਹ ਆਪਣੇ ਬਿਸਤਰਿਆਂ ਤੋਂ ਉਤਰੀਏ ਖੁਦਾ, ਤੁਹਾਡੇ ਨਾਮ ਦੀ ਮਹਿਮਾ ਤੇ ਵਡਿਆਈ ਦੇ ਨਾਲ ਆਪਣੇ ਦਿਨ ਦੀ ਸ਼ੁਰੂਆਤ ਕਰੀਏ। ਆਪਣੇ ਦਿਨ ਦੀ ਪਹਿਲੀ ਭੇਟ ਪਰਮੇਸ਼ਰ ਜੀ ਅਸੀਂ ਤੁਹਾਡੀ ਹਜ਼ੂਰੀ ਵਿੱਚ ਲੈ ਕੇ ਆਈਏ ਮੇਰੇ ਖੁਦਾਵੰਦ ਜੀ। ਧੰਨਵਾਦ ਕਰਦੇ ਪਰਮੇਸ਼ਰ ਜੀ ਤੰਦਰੁਸਤੀ ਦੇ ਜੀਵਨ ਦੇ ਲਈ ਖੁਦਾਵੰਦ ਜੀ। ਦਇਆ ਕਰਨਾ ਪਰਮੇਸ਼ਰ ਜੀ, ਸੁਬਹ ਆਪਣੀ ਮਹਿਮਾ ਦੇ ਲਈ ਜਗਾਉਣਾ ਖੁਦਾਵੰਦ ਜੀ। ਰਾਤ ਦਾ ਸਾਰਾ ਸਮਾਂ ਤੁਹਾਡੇ ਹੱਥਾਂ 'ਚ ਸੌਂਪਦੇ ਹਾਂ ਔਰ ਇਹ ਸਾਰੀ ਪ੍ਰਾਰਥਨਾ ਨੂੰ ਵਿਸ਼ਵਾਸ ਦੇ ਨਾਲ ਪ੍ਰਭੂ ਯੀਸ਼ੂ ਮਸੀਹ ਨਾਮ 'ਚ ਮੰਗ ਲੈਂਦੇ ਹਾਂ। Amen, amen, amen.